ਲਓ ਬਾਈ ਮਿੱਤਰੋ, 3:45 ਦਾ ਟਾਈਮ ਹੋ ਗਿਆ। ਵੇਖੋ ਜਨਸੰਖਿਆ ਬੈਠੀ ਤੇ ਜੋਤ ਮੇਰੇ ਨਾਲ ਆ ਗਈ, ਪਾਣੀ ਵੱਢਣ ਚੱਲ ਪਈ। ਤੇ ਝੋਨਾ ਆਪਣਾ ਕੱਦ ਬੜਾ ਕੀਤਾ, ਹਨੇਰਾ ਹੀ ਆ ਹਜੇ। ਲਓ ਬਾਈ ਮਿੱਤਰੋ, ਦਾਣਾ ਪਾਣੀ ਪਾ ਤਾ ਤੇ ਇੱਕ ਬੱਚਾ ਮਰ ਗਿਆ, ਉਹ ਮੈਂ ਚੱਕਣ ਆਇਆ ਸੀ, ਸਿੱਟਣ ਦੀ ਤਿਆਰੀ ਸੀ। ਲਓ ਬਾਈ, ਦਾਣਾ ਪਾਣੀ ਬੱਚਿਆਂ ਨੂੰ, ਬੱਚਿਆਂ ਵਾਲੇ ਕਬੂਤਰਾਂ ਨੂੰ, ਜੋੜੀਆਂ ਨੂੰ ਪਾ ਤਾ। ਆਹ ਬੱਚੇ ਦੇ ਬਾਈ ਖੰਭ ਖਾਂਦੇ ਸੀ, ਚੁੰਝਾਂ ਵੱਢਤੀਆਂ, ਰਾਤ ਪਤਾ ਲੱਗਿਆ ਤੇ ਹੁਣ ਸੁੱਖ ਸਾਂਦ ਆ। ਚੁੰਝਾਂ ਵੱਢਤੀਆਂ, ਜਮਾਂ ਕੋਲੇ ਬਹਿ ਕੇ ਪਤਾ ਕੀਤਾ ਵੀ ਕਿਹੜਾ। ਪਹਿਲਾਂ ਤਾਂ ਮਾਂ ਪਿਓ ਦੀਆਂ ਵੱਢੀਆਂ, ਫਿਰ ਇੱਕ ਕਬੂਤਰੀ ਹੋਰ ਦੀਆਂ ਵੱਢੀਆਂ, ਫਿਰ ਇੱਕ ਕਬੂਤਰੀ ਹੋਰ ਦੀਆਂ ਵੱਢੀਆਂ, ਬਹੁਤ ਤੰਗ ਕੀਤਾ। ਮਰ ਗਿਆ ਬਾਈ ਆਹ ਜੋੜੀ ਦਾ, ਆਹ ਵੀ ਪਿਆ ਇੱਕ ਮਰ ਗਿਆ, ਮਿੱਧ ਮੁੱਧ ਹੀ ਦਿੱਤਾ ਸਾਲਿਆਂ ਨੇ, ਇੱਕ ਰਹਿ ਗਿਆ। ਤੇ ਦਾਣਾ ਪਾਣੀ ਪਾ ਤਾ ਬਾਈ, ਉਤਲਾ ਪਤਾ ਨਹੀਂ ਕੱਢ ਲਿਆ ਦੂਜਾ ਕਿ ਨਹੀਂ। ਸਾਲੀ ਆ ਵੀ, ਇਹ ਸਾਲੀ ਆਂਡੇ ਨੂੰ ਹੱਥ ਹੀ ਨੀ ਲਾਉਣ ਦਿੰਦੀ। ਖਰਾਬ ਲੱਗਦਾ ਅੰਡਾ ਯਾਰ, ਆਹ ਤਾਂ ਖਰਾਬ ਆ। ਇੱਕ ਹੀ ਪਹਿਲਾਂ ਕੱਢਿਆ ਇਹਨਾਂ ਨੇ ਬੱਚਾ, ਉਹ ਗਾਂਹ ਫਿਰਦਾ। 1 ਵੱਜ ਗਿਆ ਤੇ ਉਹ ਬਹਿ ਗਏ ਆ ਤੇ ਕਬੂਤਰ ਰਹਿ ਗਏ। ਕਿੰਨੇ ਰਹਿ ਗਏ? ਦੋ। ਚਲੋ ਭਾਈ, ਹੁਣ ਉਹਨਾਂ ਨੂੰ ਤਾੜ ਕੇ ਲੈ ਆਊਗਾ ਤੇ ਮੁੜ ਕੇ ਛਤਰੀਆਂ ਲੈ ਆਊਗਾ। ਆਹ ਰਹਿ ਗਏ ਆਪਣੇ ਦੋ। ਮੈਥੋਂ ਸਾਲੇ ਉੱਡ ਜਾਂਦੇ, ਤਾੜ ਲਿਆਉਂਦਾ। ਇਹਨੂੰ ਮੈਂ ਕਿਹਾ ਤੂੰ ਤਾੜ ਕੇ ਲਿਆ ਯਾਰ। ਆਹ ਰਹਿ ਗਏ ਦੋ, ਇੱਕ ਲਾਲ ਪੂੰਝੇ ਵਾਲਾ ਤੇ ਇੱਕ ਗੁਲਾਬੀ ਪੂੰਝੇ ਵਾਲਾ। ਲਓ ਬਾਈ ਜੀ, ਆਹ ਚਾਰ ਪੰਜ ਕਬੂਤਰ, ਚਾਰ ਤੜੇ ਨੀ ਗੇ। ਚੱਲ ਹੁਣ ਕਿਆਰਾ ਬੰਨ੍ਹਿਆ ਅੱਗੇ ਤੇ ਮੱਕ ਵੀ ਦੇ ਆਪਣਾ। ਤੇ ਇਹ ਗਰਮੀ ਬਹੁਤ ਜ਼ਿਆਦੇ ਆ ਤੇ ਗਰਮੀ ਕਰਕੇ ਤੇ ਜਿਹੜਾ ਹੁਣ ਉੱਗਰਦਾ ਬਾਈ ਉਹ ਥੋੜ੍ਹੀ ਖਰਾਬ ਹੋਈ ਜਾਂਦਾ, ਮੱਚੀ ਜਾਂਦਾ। ਤੇ ਵੈਸੇ ਤਾਂ ਹੁਣ ਆਪਾਂ ਬੰਨ੍ਹ ਕੇ ਕਿਆਰਾ ਤੇ ਝੋਨਾ ਆਪਣਾ ਠੀਕ ਆ ਬਾਈ। ਕੱਲ੍ਹ ਤਾਕਤ ਵਾਲੀ ਸਪਰੇਅ ਵੀ ਕਰਤੀ, ਜਿਹੜਾ ਬਈ ਵਜਨ ਬਣ ਜਾਂਦਾ ਜਿੱਦਾਂ ਦਾਣਿਆਂ ਦਾ, ਵਧੀਆ ਖੋਖਲਾ ਜਿਹਾ ਨਹੀਂ ਰਹਿੰਦਾ, ਦਾਣਾ ਹਲਕਾ ਨਹੀਂ ਰਹਿੰਦਾ ਹੈਗਾ। ਤੇ ਕਿਆਰਾ ਬੰਨ੍ਹੀਏ ਤੇ ਫੇਰ ਮਿਲਦੇ ਆਂ ਬਾਈ। ਬਾਈ ਮਿੱਤਰੋ, ਸੌਰੀ, ਕੱਪੜੇ ਕੁੱਪੜੇ ਮੂਹਰੇ ਸੁੱਕਣੇ ਪਾਏ ਪਏ ਆ। ਉਹ ਬੰਦੇ ਆ ਰਹੇ ਆ ਆਪਣੇ ਦੋ, ਇਹਨਾਂ ਨੇ ਆ ਕੇ ਖੁਸ਼ਖਬਰੀ ਕੀ ਦੇਣੀ ਹੈ ਬਈ ਕੱਲ੍ਹ ਦੀ ਛੁੱਟੀ ਹੈ ਤੇ ਪਰਸੋਂ ਦੀ ਛੁੱਟੀ ਹੈ। ਆਖਦਾ ਹੱਸ ਵੇ, ਉਹ ਤਾਂ ਖਾਣ ਚੀਜ਼ੀ ਭਾਲਣ ਉੱਠ ਗਿਆ ਉਹ ਬੰਦੇ ਦਾ ਤਾਂ।
ਲਓ ਬਈ ਮਿੱਤਰੋ, ਆਪਾਂ ਨਾ ਤਿੰਨ ਬੱਚੇ, ਦੋ ਬੱਚੇ ਸੀਗੇ, ਇੱਕ ਦੇ ਖੰਭ ਖਾਂਦੇ ਸੀਗੇ ਤੇ ਇੱਕ ਉਦਾਂ ਹੀ ਚੱਕਿਆ ਵਿਆ। ਇਹਨਾਂ ਦੋਵਾਂ ਬੱਚਿਆਂ ਨੂੰ ਛੋਲੇ ਦੇ ਦਈਏ, ਕਿਉਂਕਿ ਦੂਜਿਆਂ ਨੂੰ ਤਾਂ ਚੋਗ ਹੀ ਬਹੁਤ ਜ਼ਿਆਦਾ ਦਿੰਦੇ ਆ। ਜਦੋਂ ਨੂੰ ਛੋਲੇ ਦੇਣ ਦੀ ਤਿਆਰੀ ਕਰੀਏ, ਉਦੋਂ ਨੂੰ ਉਹ ਰੱਜੇ ਬੈਠੇ ਹੁੰਦੇ ਆ। ਤੇ ਜੋਤ ਪਾਈ ਜਾਂਦਾ ਪਾਣੀ, ਤੇ ਮੈਂ ਕਿਹਾ ਚੱਲ ਮੈਂ ਛੋਲੇ ਦੇ ਦਿਆਂ, ਮੁੜ ਕੇ ਹੋ ਜਾਣਾ ਪੱਠਿਆਂ ਦਾ ਟਾਈਮ। ਇੱਕ ਬਾਈ ਮੋਟਰਾਂ ਚੱਲੀ ਜਾਂਦੀਆਂ, ਤੇ ਇੱਕ ਨਾ ਬਾਈ ਆਪਣੇ ਪੰਜ ਕਬੂਤਰ ਨਹੀਂ ਤੜਦੇ ਗੇ, ਬਹੁਤ ਤੰਗ ਕਰਦੇ ਆ, ਤੇ ਹੁਣ ਲਿਆਉਣਾ ਲਾਹ ਕੇ। ਇੱਕ ਕਬੂਤਰ ਅੱਜ ਬੈਠੇ ਲੇਟ, 1:30 ਵਜੇ ਬੈਠੇ। ਤੇ ਆ ਗਿਆ ਜੋਤ, ਬੰਦ ਕਰ ਦੇ। ਬਾਈ ਆ ਚਾਰ ਪੰਜ ਬੱਚਿਆਂ ਨੇ ਤਾਂ ਨਾ ਮੇਰਾ ਲਹੂ ਹੀ ਪੀ ਲਿਆ। ਇੱਕ ਤਾਂ ਹੁੰਦਾ ਨਾ ਕਬੂਤਰ ਉੱਡ ਕੇ ਘੱਟ ਬੈਠਾ, ਠੀਕ ਆ, ਇਹ ਕਬੂਤਰ ਉੱਡ ਕੇ ਵੀ ਬਹੁਤ ਬੈਠੇ ਆ, 1:30 1:45 ਵਜੇ ਬੈਠੇ ਆ। ਸਾਲੇ ਤੜਦੇ ਹੀ ਨਹੀਂ ਗੇ ਯਾਰ, ਪਤਾ ਨਹੀਂ ਕੀ ਭੈਣ ਚੋਦ। ਹੁਣ ਆ ਸ਼ਾਮ ਨੂੰ ਤੜਨਗੇ, ਜਮਾਂ ਨਹੀਂ ਤੜਦੇ। ਜਦੋਂ ਛਤਰੀ ਨੂੰ ਹੱਥ ਲਾਈਦਾ ਨਾਲ ਦੀ ਨਾਲ ਹੀ ਉੱਡ ਜਾਂਦੇ ਆ। ਆਹ ਸਾਡਾ ਪਹਿਲਵਾਨ ਇੱਧਰ ਬੈਠਾ, ਕਰ ਲਾ ਫੋਕਸ। ਲਓ ਬਾਈ ਮਿੱਤਰੋ, ਬੱਚੇ ਅੱਜ ਨਹੀਂ ਬਾਏ, ਨਹਾ ਧੋ ਲਏ ਆ, ਬੱਚੇ ਨਹੀਂ ਬਾਏ ਬਾਈ। ਕਾਰਨ ਇਹ ਆ, ਅੱਜ ਤਾਂ ਮੈਨੂੰ ਆਹ ਦੂਜੇ ਕਬੂਤਰਾਂ ਨੇ ਬਾਈ ਸੁਕਾਤਾ। ਆਹ ਬੱਚੇ ਦੇ ਖੰਭ ਖਾਣ ਲੱਗ ਪਏ ਸੀ ਬਾਈ, ਚੁੰਝਾਂ ਵੱਢੀਆਂ ਰਾਤ, ਨਿਗਾਹ ਰੱਖ ਕੇ ਵੱਢੀਆਂ ਵੀ ਕਿਹੜੇ ਕਿਹੜੇ ਖਾਂਦੇ ਆ। ਤੇ ਇੱਕ ਬੱਚਾ, ਇੱਕ ਹੀ ਆ, ਦੋ ਤੇ ਇੱਕ ਹੀ ਆ, ਤਿੰਨ ਤੇ ਦੋ ਪੰਜ ਤੇ ਦੋ ਸੱਤ, ਸੱਤ ਬੱਚੇ ਤੇ ਇਹ ਹੋ ਗਏ। ਤੇ ਇਹਨੇ ਵੀ ਆਂਡੇ ਲਾਹ ਲਏ, ਉਹਦੇ ਵੀ ਆਂਡੇ ਲਾਹੀ ਬੈਠੀ ਜਦੋਂ, ਪਰ ਬਾਬੇ ਦੀ ਮਿਹਰ ਨਾਲ ਸੈਟਿੰਗ ਆ, ਕੰਮ ਓਕੇ ਦੀ ਰਿਪੋਰਟ ਆ। ਬਾਈ ਅੱਜ ਮੇਰਾ ਨਾ ਲਹੂ ਹੀ ਪੀ ਲਿਆ ਯਾਰ, ਕਸਮੋਂ ਕਸਮੀ ਗੱਲ ਆ, ਮੈਂ ਝੂਠ ਨਹੀਂ ਮਾਰਦਾ ਹੈਗਾ। ਮੈਨੂੰ ਪਤਾ ਜਾਂ ਤਾਂ ਮੇਰਾ ਰੱਬ ਜਾਣਦਾ ਤੇ ਜਾਂ ਮੈਂ ਜਾਣਦਾ। ਅੱਜ ਨਾ ਬਾਈ ਕਬੂਤਰ ਹੀ ਨਹੀਂ ਤੜੇ ਮੈਥੋਂ, ਘੱਟੋ ਘੱਟ ਵੀ ਚਾਰ ਪੰਜ ਛੇ ਕਬੂਤਰ ਇਹੋ ਜਿਹੇ ਆ ਜਿਹੜੇ ਹੁਣ ਵੀ ਛਤਰੀਆਂ ਤੇ ਬੈਠੇ, ਜਦੋਂ ਬਾਈ ਹੱਥ ਪਾਈਦਾ ਨਾ ਛਤਰੀ ਨੂੰ, ਉਦੋਂ ਹੀ ਉੱਡ ਜਾਂਦੇ ਆ। ਇਹਨਾਂ ਨੇ ਮੇਰੇ ਬਦਲੇ ਹੀ ਲੈ ਲਏ ਅੱਜ। ਬਾਈ ਬਹੁਤ ਵੱਡਾ ਕੰਮ ਗਲਤ ਹੋ ਗਿਆ ਸੀ। ਆਹ ਅੰਡਿਆਂ ਦੇ ਨਾ ਠੋਕਰ ਲੱਗੀ ਪਈ ਆ, ਮੈਂ ਕਹੀ ਜਾਂਦਾ ਯਾਰ ਇਹ ਨਹੀਂ ਬੱਚੇ ਕੱਢਦੇ, ਛੱਡ ਪਰਾਂ। ਆਹ ਤਾਂ ਮਗਰੋਂ ਲਾਏ ਆ ਬੱਚਾ, ਉਹ ਬੈਠਾ, ਉਹ ਖੜਾ ਮਗਰ, ਤੇ ਆ ਬੈਠਾ, ਇਹ ਬੱਚੇ ਆ। ਤੇ ਵਾਹਿਗੁਰੂ ਦੀ ਮਿਹਰ ਨਾਲ ਬਾਈ ਸੁਬਾਹ ਛੱਡ ਕੇ, ਵੈਸੇ ਤਾਂ ਆਥਣੇ ਬਹਾਉਣੇ ਨੇ ਬਾਈ, ਅੱਜ ਨਹੀਂ ਬਹਾਏ। ਮੈਂ ਕਿਹਾ ਚੱਲ ਯਾਰ ਕੋਈ ਨਹੀਂ, ਇੱਕ ਦਿਨ ਨਾਲ ਕੀ ਹੁੰਦਾ। ਤੇ ਪਰ ਬਾਈ ਅੱਜ ਤਾਂ ਨਾ ਕਸਮੋਂ ਕਸਮੀ ਗੱਲ ਬਾਈ, ਇਹਨਾਂ ਨੇ ਲਹੂ ਪੀ ਲਿਆ, ਜਿਹੜੀ ਆਹ ਜਨਸੰਖਿਆ ਬੈਠੀ ਹੈ ਮੇਰਾ ਨਾ, ਇਹਨਾਂ ਨੇ ਬਦਲੇ ਹੀ ਲਿਆ। ਲੋ ਬਾਈ ਮਿੱਤਰੋ, ਮੈਂ ਬੋਹੜ ਨੂੰ ਲਿਆਇਆ ਬਹਾ ਕੇ, ਤੇ ਮੈਂ ਬੋਹੜ ਨੂੰ ਕਿਹਾ ਚੱਲ ਯਾਰ ਬੋਹੜ ਪਾਣੀ ਭਰ ਕੇ ਲਿਆਈਏ। ਤੇ ਬੈਕ ਕੈਮਰਾ, ਮੈਂ ਚੱਲ ਬੈਕ ਕੈਮਰਾ ਹੀ ਚੱਲਦਾ, ਦੂਜਾ ਚਲਾਇਆ ਨਹੀਂ। ਆਹ ਵੇਖੋ ਨੰਨੇ ਮੁੰਨੇ ਬੱਚੇ ਖੇਡਦੇ ਆ ਰਹੇ ਨੇ। ਮੈਂ ਤੇ ਬੋਹੜ ਬਾਈ ਪਾਣੀ ਲਓ ਬਈ ਮਿੱਤਰੋ, Ajj ਆਪਣੀ ਵਾਰੀ ਸੀਗੀ, ਉਦੋਂ ਅੱਧਾ ਹੀ ਸੀ ਸੂਆ, ਇੰਨਾ ਹੈ ਨਹੀਂ ਸੀ ਪਾਣੀ। ਉਹ ਕੱਲ੍ਹ ਹੀ ਭਰਨ ਲੱਗਿਆ ਪਿਆ ਪਾਣੀ, ਰੇਹੜੀ ਲਿਆਇਆ ਵੱਡੀ। ਤੇ ਆਹ ਝੋਨੇ ਨੂੰ ਬਾਈ ਪਤਾ ਨਹੀਂ ਕੀ ਪ੍ਰੋਬਲਮ ਹੋਈ ਵੀ, ਸ਼ਾਇਦ ਬਿਮਾਰੀ ਹੈ ਯਾਰ ਕੋਈ, ਦਵਾਈ ਦੂਈ ਤਾਂ ਕੀ। ਆ ਵੇਖੋ ਕਿਵੇਂ ਹੋਈ ਜਾਂਦਾ ਇਹ, ਆ ਹੋ ਜਾ ਕਰ ਲਾ ਫੋਕਸ, ਬਹੁਤ ਹੀ ਹੋਰ ਹੀ ਹੋਈ ਜਾਂਦਾ ਇਹ। ਪਤਾ ਨਹੀਂ ਕੋਈ ਬਿਮਾਰੀ ਆ, ਸਾਰਾ ਝੋਨਾ ਹੀ ਆਏ ਹੋਇਆ ਪਿਆ ਇਹਨਾਂ ਦਾ। ਲਓ ਬਈ ਬੋਹੜ ਤੋਂ ਮੈਂ ਕਿਹਾ ਚੱਲ ਯਾਰ ਬੋਹੜ ਪਾਣੀ ਭਰ ਲਿਆਈਏ, ਮੁੜ ਕੇ ਸ਼ੋਰ ਤਾਂ ਗਿਆ ਖੇਡਣ ਨੂੰ, ਤਾਂ ਐ ਨਹੀਂ ਪਤਾ ਕਦੋਂ ਆਊਗਾ। ਲਓ ਬਈ ਮਿੱਤਰੋ, ਇਹਨਾਂ ਨੂੰ ਦਾਣਾ ਪਾਣੀ ਪਾ ਗਿਆ ਜੀ ਜੋਤ। 4, 7, 10, 11 ਬੱਚੇ ਹੀ ਇਹ ਆਪਣੇ ਕੋਲੇ। ਤੇ ਇੰਨੀ ਕਿਰਪਾ ਮਾਲਕ ਦੀ, 60 ਬੱਚੇ ਹੋ ਜਾਣਗੇ ਆਪਣੇ ਕੋਲੇ। ਆਪਾਂ 12, 14, 15 ਬਾਜ਼ੀਆਂ ਛੱਡਣੀਆਂ ਵਾਧੂ ਆ। ਇੱਥੇ ਜਿਹੜੇ ਡਿੱਗਦੇ ਡੁੱਗਦੇ ਆ ਬਾਈ ਕੋਲੋਂ ਆਏ, ਉਹ ਤਾਂ ਆਪਾਂ ਰੋਕਣੇ ਸੀਗੇ। ਚੱਲ ਠੀਕ ਆ, ਉੱਡ, ਜਿੰਨੇ ਕੁ ਉੱਡ ਗਏ ਉਨੇ ਹੀ ਬਹੁਤ ਆ, ਕਾਫੀ ਉੱਡ ਗਏ। ਲੋ ਬਈ ਧੂੰਆਂ ਤਾਂ ਉਹ ਯਾਰ ਆਹ ਪਤਾ ਨਹੀਂ ਕੀ ਸਿਆਪਾ ਯਾਰ, ਕਰ ਲਾ ਫੋਕਸ, ਕਰ ਲਾ, ਕਰ ਲਾ, ਕਰ ਲਾ। ਲੋ ਬਈ ਮਿੱਤਰੋ, ਧੂੰਆਂ ਧਾਂਆਂ ਪਾ ਕੇ ਨਿਬੇੜਿਆ ਪਿਆ ਕੰਮ, ਕਿਉਂਕਿ ਆਏ ਆਪਣੇ ਕੋਲੇ ਮੰਨ ਕੇ ਚੱਲੋ ਦੋ ਕਬੂਤਰੀਆਂ ਕਿਸੇ ਬੰਦੇ ਕੋਲੇ ਫਿਰਦੀਆਂ, ਆਹ ਫਿਰਦੀਆਂ ਇਹ ਬਈ ਉੱਡਣ ਵਾਲੀਆਂ ਹੀ ਆ। ਆਹ ਪੰਜ ਆ, ਪੰਜ ਛੇ ਇਹ ਉੱਡਣ ਵਾਲੇ ਹੀ ਆ ਬਾਈ, ਇਹ ਪੰਜ ਹੀ ਆ ਨਾ। ਹਾਂ, ਹੋਰ ਤਾਂ ਨਹੀਂ ਆਸੇ ਪਾਸੇ ਬੈਠੀ। ਪੰਜ ਇਹ, ਪੰਜ ਤੇ ਦੋ ਸੱਤ, ਘੱਟੋ ਘੱਟ ਵੀ 70, 80 ਬੱਚੇ ਹੋ ਜਾਣਗੇ ਵਾਧੂ ਆ, ਮੁੱਕਦੇ ਨਹੀਂ ਇੰਨੇ ਬਾਈ। ਤੇ ਮਾਲਕ ਦੀ ਮਿਹਰ ਨਾਲ ਸੈੱਟ ਆ ਕੰਮ। 10 ਬੱਚੇ ਭਾਈ ਬਹਾਈ ਜਾਂਦੇ ਆ, 12, 15 ਕੱਢੀ ਬੈਠੇ ਆ, ਠੀਕ ਆ। ਜਿਹੜੇ ਆ ਬੱਚੇ ਆ ਤਕਰੀਬਨ ਇਹਨਾਂ ਚੋਂ ਚਾਰ ਪੰਜ ਬੱਚੇ ਜਿਹੜੇ ਆ ਛਤਰੀਆਂ ਤੇ ਬੈਠੇ, ਚਾਰ ਪੰਜ ਬੱਚੇ ਬਈ ਇਹਨਾਂ ਦੇ ਵਿੱਚੋਂ ਉਹ ਆ ਜਿਹੜੇ ਰੋਕਣੇ ਆ ਆਪਾਂ, ਠੀਕ ਆ। ਤੇ ਬਾਕੀ ਸੈੱਟ ਆ ਕੰਮ ਬਈ, ਮਾਲਕ ਦੀ ਮਿਹਰ ਆ। 10, 11 ਬੱਚੇ ਬਹਾਈ ਜਾਂਦੇ ਆ ਤੇ 10, 12 ਕੱਢੀ ਬੈਠੀਆਂ, ਕੁਛ ਆਂਡੇ ਲਾਈ ਬੈਠੀਆਂ, ਯਾਨੀ ਕਿ 60, 65 ਬੱਚੇ ਹੋ ਜਾਣਗੇ ਬਈ ਆਪਾਂ ਨੂੰ, ਨਹੀਂ ਮੁੱਕਦੇ ਨਹੀਂ ਗੇ, ਆਪਾਂ 15 ਕੁ ਬਾਜ਼ੀਆਂ ਛੱਡਣੀਆਂ ਹੁੰਦੀਆਂ। ਤੇ ਮਾਲਕ ਮਿਹਰ ਕਰੇ, ਸੱਚੇ ਪਾਤਸ਼ਾਹ ਦੀ ਕਿਰਪਾ ਚਾਹੀਦੀ ਬਈ, ਸਭ ਕੁਛ ਸੈੱਟ ਹੋ ਜਾਣਾ ਹਨਾ। ਦਾ ਤਾ ਮਿਲ ਜੇ ਨਾ ਕਿਤੇ, ਜਮਾਂ ਗੱਲ ਹੀ ਬਣ ਜੇ। ਕਬੂਤਰੀ ਖੱਟੀਆਂ ਦੀ ਐ ਤੇ ਕਬੂਤਰ ਵੀ ਖੱਟੀਆਂ ਦਾ ਹੀ ਆ। ਜੇ ਕਿਤੇ ਇਹਨਾਂ ਦਾ ਬਾਈ ਤਾ ਮਿਲ ਜੇ ਨਾ, ਮੈਂ ਨਾ ਬਈ ਮੇਰੀ ਜ਼ਿੰਦਗੀ, ਆਂਹਦੇ ਹੁੰਦੇ ਨੇ ਜਿਵੇਂ ਜ਼ਿੰਦਗੀ ਬਦਲ ਜੂਗੀ, ਉਹ ਗੱਲ ਬਣ ਜਾਣੀ ਆ। ਸੱਚੇ ਪਾਤਸ਼ਾਹ ਮਿਹਰ ਕਰੇ ਕਿਤੇ ਬਣ ਜੇ ਗੱਲ, ਇਹਨਾਂ ਦਾ ਤਾ ਮਿਲ ਜੇ। ਹਾਲੇ ਤਿੰਨ ਚਾਰ ਵਾਰੀ ਤਾੜਨ ਗਿਆ ਬਾਈ, ਨਹੀਂ ਤੜੇ, ਉੱਡ ਜਾਂਦੇ ਆ। ਹੁਣ ਤਾੜ ਕੇ ਵੇਹਨੇ ਜੇ ਤੜ ਗਏ ਤਾਂ। ਚਲੋ ਠੀਕ ਆ ਬਾਈ ਜੀ, ਆਪਾਂ ਹੁਣ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਾਈ ਭੁੱਲ ਚੁੱਕ ਦੀ ਖਿਮਾ, ਤੇ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਜਨਸੰਖਿਆ ਵੇਹਣੇ ਆ ਬਾਈ ਜੇ ਤੜ।